ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਬਣ ਚੈੱਕ ਪਾਸ, ਇੱਕ ਸੂਇਆ ਸਵਾਇਆ ਨਾਗਾ ਤੇ ਇੱਕ ਗੱਬਣ ਆ। ਮੇਰੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਪੈਸ਼ਲੀ ਬੇਨਤੀ ਆ, ਇੱਕ ਤਾਂ ਵੀਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਇੱਕ ਜੇ ਕੋਈ ਵੀਰੇ ਗੱਬਣ ਚੈੱਕ ਪਾਸ ਪਸ਼ੂ ਹੁੰਦਾ ਤਾਂ ਆਪਦਾ ਪਰਸਨਲ ਡਾਕਟਰ ਜਰੂਰ ਲੈ ਕੇ ਆਇਆ ਕਰੋ, ਤੇ ਜੇ ਕੋਈ ਸੂਇਆ ਸਵਾਇਆ ਤਾਂ ਆਪਦੀ ਚੋ ਕੇ ਲੈ ਜਾਇਆ ਕਰੋ, ਤੇ ਜੇ ਕੋਈ ਗੱਬਣ ਆ ਤਾਂ ਥਣ ਪਾਸ ਕਰਕੇ ਲੈ ਜਾਇਆ ਕਰੋ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
ਅਠਾਨਵੇਂ ਇਕਵੰਜਾ ਚੁਹੱਤਰ ਤਿੰਨ ਅਠਤਾਲੀ ਬਾਈ।
ਠੀਕ ਹੈ ਵੀਰੇ, ਤਿੰਨ ਨਾਗਾ ਜੀ ਅੱਜ?
ਤਿੰਨ ਨਾਗਾ ਵੀਰੇ।
ਆਹ ਤੋਕੜ ਗੱਬਣ ਤੋਂ ਸ਼ੁਰੂ ਕਰ, ਸੂਆ ਕਿੰਨਵਾਂ ਵੀਰੇ?
ਦੂਜੇ ਸੂਏ ਤੇ ਗੱਬਣਾ, ਪਹਿਲਣ ਸੂਈ ਆ ਵੀਰੇ।
ਕਿੰਨੇ ਸਮੇਂ ਦੀ ਗੱਬਣ ਆ ਜੀ?
ਤਿੰਨਾਂ ਮਹੀਨਿਆਂ ਤੋਂ ਬਾਹਰ ਆ ਭਰਾ।
ਚੈੱਕ ਕਰਾ ਕੇ ਲੈ ਜੇ?
ਚੈੱਕ ਹਾਂ ਵੀ ਚੈੱਕ ਆਪਾਂ ਕਰਾ ਕੇ ਲਿਆਏ ਆ, ਆਪ ਵੀਰ ਭਰਾ ਤੋਂ ਕਰਾ ਕੇ ਲੈ ਕੇ ਜਾ।
ਠੀਕ ਆ, ਦੁੱਧ ਕਿੰਨਾ ਤਿਆਰ ਆ ਵੀਰੇ?
ਦੁੱਧ ਦੇ ਥੱਲੇ ਚੋ ਕੇ ਬਾਰਾਂ ਕਿਲੋ ਲਿਆ, ਮੈਂ ਦਸ ਕਿਲੋ ਦੀ ਹੁਣ ਗਾਰੰਟੀ ਦੇਵਾਂਗੇ ਭਰਾ। ਦੋ ਟਾਈਮ, ਚਾਰ ਟਾਈਮ, ਪੰਜ ਟਾਈਮ।
ਜੋਕ ਕੇ ਲੈ ਜੇ। ਥਣਾ ਦੀ ਡਨ ਆ ਜੀ?
ਸਾਰਾ ਕੁਝ ਓਕੇ ਵੀਰੇ।
ਮਿਲਦੀ ਕਿਵੇਂ ਆ?
ਬੱਚਾ ਵੀਰੇ ਉਹ ਬੱਚਾ।
ਇਹ ਸਪੈਸ਼ਲ ਬੇਨਤੀ ਹੈ ਵੀਰੇ, ਤਾਂ ਦੱਸਤਾ ਕਿਉਂਕਿ ਵੀਡੀਓ ਤੋਂ ਪਹਿਲਾਂ ਹੀ ਬਾਈ ਨੇ ਦੱਸਦਾ ਸੀ ਵੀਰੇ ਬੱਚੇ ਤੇ ਮਿਲਦੀ ਹੈ ਤੇ ਬੱਚਾ ਨਾਲ ਲੈ ਕੇ ਹੀ ਜਾਣਾ ਪੈਣਾ।
ਜਾਣਾ ਪਊਗਾ ਬਿਲਕੁਲ।
ਇਹ ਸ਼ਰਤ ਆ ਵੀਰੇ, ਬੱਚਾ ਨਾਲ, ਬੱਚਾ ਮਗਰ ਵੱਛਾ ਜੀ।
ਹਾਂ ਹਾਂ,
ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਦਸ ਕਿਲੋ ਨੈਟ ਦੁੱਧ ਤਿਆਰ ਆ ਜੀ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਹੈ ਥਣਾਂ ਦਾ। ਬਾਕੀ ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ ਜੀ। ਸੇਵਾ ਵਾਲੇ ਘਰੇ ਜਾਵੜੀ ਤਾਂ ਦੁੱਧ ਵੱਧ ਵੀ ਸਕਦਾ, ਪਰ ਦਸ ਕਿਲੋ ਬਾਈ ਦੇ ਘਰੋਂ ਜੋਕ ਕੇ ਲੈ ਜਿਓ ਤੇ ਦੁੱਧ ਬਾਰਾਂ ਹੀ ਆ। ਬਾਈ ਕਹਿੰਦਾ ਦਸ ਦੀ ਮੇਰੀ ਗਾਰੰਟੀ ਆ ਜੀ। ਤੋਰੇ ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ ਵੀਰੇ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਵੈਸੇ ਹੀ ਆ ਮਾੜੇ ਜਿਹੇ ਟੈਮਕ ਨੇ ਜੇ ਦੋ ਕ, ਪਰ ਬਾਅਦ ਚੱਲਦੇ ਜੁਲਦੇ ਤਾਂ ਨਹੀਂ ਬਾਈ ਇਹ, ਉਹ ਤਾਂ ਵੈਸੇ ਹੀ ਆ।
ਨਾ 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 ਵੀਰੇ, ਗਾਰੰਟੀ ਆ ਥਣਾਂ ਦੀ ਵੀਰੇ। ਲੈ
ਠੀਕ ਆ ਜੀ, ਬਾਕੀ ਥਣ ਟੌਪ ਦਾ ਜੀ, ਚੈੱਕ ਕਰ ਸਕਦੇ ਹੋ।
ਇੱਕ ਥੋੜ੍ਹੀਆਂ ਤਾਜ਼ੀਆਂ ਨਵਾਈਆਂ ਕਰਕੇ ਉਹ ਜਿਹੀਆਂ ਲੱਗਣਗੀਆਂ ਵੀਰੇ।
ਉਹ ਥੋੜੀਆਂ ਕੋਈ ਗੱਲ ਨਹੀਂ। ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ ਫਿਕਸ ਜਾਇਜ਼ ਹੋਊਗੇ, ਲੈਣ ਦੇਣ ਵਾਲੀ, ਇਹ ਨਾ ਹੋਵੇ ਬੰਦਾ ਫੋਨ ਲਾਵੇ ਤਾਂ ਤੂੰ ਅੱਸੀ ਹਜ਼ਾਰ ਮੰਗ ਲੈ।
ਡਿਮਾਂਡ ਫੋਨ ਤੇ ਬਰਾੜ ਸਾਹਿਬ ਜੀ ਜਾਇਜ਼ ਵੀਰੇ, ਜਾਇਜ਼ ਲੈਣ ਦੇਣ ਵਾਲੀ ਭਰਾ। ਨਹੀਂ ਭਰਾ ਮੇਰਿਆ, ਜਿਹੜਾ ਮਾਰਕੀਟ 'ਚ ਰੇਟ ਚੱਲਦਾ ਉਹ ਹੀ ਲਵਾਂਗੇ ਭਰਾ।
ਠੀਕ ਹੈ ਜੀ, ਜਮਾ ਜਾਇਜ਼। ਪਹਿਲਾਂ ਵੀ ਆਪਾਂ ਪਾਈਆਂ, ਕਿੰਨੇ ਟਾਈਮ 'ਚ ਸੇਲ ਹੋ ਗਏ?
ਦੂਜੇ ਫੋਨ ਤੇ ਵੇਚੇਗਾ ਬਈ।
ਠੀਕ ਹੈ ਜੀ, ਨਾਲ ਦੀ ਨਾਲ ਹੀ।
ਹਾਂ, ਨਾਲ ਦੇ ਦੋਨੇ ਕੱਲ ਜਿਹੜੀਆਂ ਪਰਸੋਂ ਪਈਆਂ, ਇੱਕ ਬਾਈ ਉਹ ਇੱਧਰ ਨੇੜੋਂ ਹੀ ਲੈ ਗਿਆ, ਇੱਕ ਬਾਈ ਆਪਣੇ ਇੱਧਰ ਲੋਹਗੜ੍ਹ ਗਈ ਆ ਵੀਰੇ।
ਹਾਂਜੀ, ਠੀਕ ਹੈ ਵੀਰੇ। ਤੇ ਦੋ ਨੰਬਰ ਵੀਰੇ ਸੂਆ ਕਿੰਨਾ ਜੀ?
ਹਾਂਜੀ ਵੀਰੇ, ਪਲੂਣ ਆ ਵੀਰੇ।
ਦੰਦੋ ਜੀ?
ਦੰਦ ਵੱਡੇ ਭਰਾ ਯਾਰ ਚੈੱਕ ਨਹੀਂ ਕੀਤੇ ਜੀ।
ਹਾਂ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਮੇਰੇ ਮੰਨ ਕੇ ਚਲੋ ਦਸ ਦਿਨ ਪੱਕੇ ਹੀ ਪਏ ਜੇ ਭਰਾ, ਇਹਦਾ ਬਹੁਤ ਕੱਚੀ ਆ ਡੇਢ ਬਹੁਤ ਵੀਰੇ, ਠੰਡੀ ਸੀ ਗੱਲ।
ਡੇਟ ਮੁਤਾਬਕ ਢਿੱਲ ਢੁੱਲ ਬਹੁਤ ਪਈ ਹੈ ਜੀ। ਠੀਕ ਹੈ, ਥਣਾ ਦੀ ਡਨ ਹੈ ਜੀ?
ਥਣਾ ਦੀ ਓਕੇ ਆ ਵੀਰੇ।
ਤੋੜ ਕੇ ਦਿਖਾ ਦੀ ਵੀਰੇ। ਕੱਦ ਕਾਠ ਤੁਸੀਂ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਿਓ ਕਿ ਬਾਈ ਦਾ ਹਾਈਟ ਸਾਢੇ ਕੁ ਪੰਜ ਫੁੱਟ ਦੇ ਆਸ-ਪਾਸ ਹੋਊਗੀ ਜੀ, ਸਵਾ ਪੰਜ ਸਾਢੇ ਪੰਜ ਦੇ ਆਸ-ਪਾਸ। ਰੰਗ ਪ੍ਰਿੰਟ ਪੂਰਾ ਚੰਗਾ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਖੂਬਸੂਰਤੀ ਬਹੁਤ ਆ ਜੀ ਵੈੜ ਦੀ। ਬਾਕੀ ਥਣ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਗੁਲਾਬੀ ਥਣ ਆ। ਪਹਿਲਾ ਸੂਆ, ਦੰਦ ਬਾਈ ਦੱਸਦਾ ਆਪਾਂ ਚੈੱਕ ਨਹੀਂ ਕੀਤੇ। ਤੇ ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ, ਕੱਦ ਕਾਠ ਆ ਵੀਰੇ, ਹਨਾ ਵੀਰੇ, ਆਪਾਂ ਤਾਂ ਕਵਾਂਗੇ ਅਠਾਰਾਂ ਕਿਲੋ, ਠੀਕ ਆ।
ਹਾਂਜੀ, ਠੀਕ ਹੈ ਜੀ,
ਗਾਂ ਅਗਲੇ ਦੀ ਸੇਵਾ ਭਰਾ, ਭਾਂਦੀ ਵੀਹ ਝੋਲੇ ਤੇ ਭਾਂਦੀ ਝੋਲੇ ਪੱਚੀ, ਕਣੀ ਭਰਾ
ਸਹੀ ਗੱਲ। ਤੇ ਭਲਾ ਭਲਾ ਨਾ ਸੇਵਾ ਕਰੇ ਤੇ ਪਾਈ ਆ ਚੋਲੇ।
ਪਾਈ ਵੀ ਨਾਲ ਪਾਈ ਆ, ਫੇਰ ਤਾਂ ਕਹੀ ਦੇਣਾ ਜੀ ਸੂ ਤੁੱਕੀ ਸੁੱਕੀ ਤੂੜੀ ਦੇ ਬਣਦੀ ਭਰਾ।
ਠੀਕ ਹੈ ਜੀ।
ਹਾਂਜੀ ਹਾਂ, ਠੰਡੀ ਸੀਲਾ ਭਰਾ, ਕੱਦ ਕਾਠ ਦੇਖ ਭਰਾ ਲੈ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ?
ਇਹਦੇ ਵੀ ਫੋਨ ਤੇ ਆ ਬਰਾੜ ਸਾਹਿਬ ਜੀ।
ਜਾਇਜ਼ ਹੀ ਹੋਊ।
ਜੈ ਜੀ ਜੈ।
ਠੀਕ ਹੈ ਵੀਰੇ। ਤਿੰਨ ਨੰਬਰ ਦਾ ਸੂਆ ਕਿੰਨਾ ਮਾ ਵੀਰੇ?
ਇਹ ਦੂਜੇ ਸੂਈ ਵੀ ਆ ਵੀਰੇ, ਇਹ ਵੀਰੇ ਪਰਸੋਂ ਸੂਈ ਆ, ਨਾੜੂਆ ਨਾਲ ਕੱਚਾ ਹੀ ਆ ਵੀਰੇ ਭਰਾ, ਬੱਚਾ ਵੀਰੇ।
ਇਹ ਕਦੋਂ ਸੂਈ ਹੈ ਜੀ? ਬੱਚਾ ਕੀ ਆ? ਠੀਕ ਹੈ। ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਵੀਰੇ ਥੱਲੇ ਹੋਊਗਾ ਸੱਤ ਕਿਲੋ ਸਹੀ।
ਜੋਕ ਕੇ ਦੇ ਦਾਂਗੇ ਜੀ।
ਹਾਂ ਹਾਂ ਵੀਰੇ, ਪਰਸੋਂ ਦੀ ਸੂਈ ਆ, ਆਪਣੇ ਕੋਲੇ ਵੀਡੀਓ ਆ ਭਰਾ ਜੇ ਪੈਂਦੀ ਦੀ।
ਜੇ ਜੇਰ ਦੀ ਸਾਫ ਆ। ਠੀਕ ਹੈ ਜੀ, ਤੋੜ ਕੇ ਦਿਖਾ ਦੀ ਵੀਰੇ। ਸੱਤ ਕਿਲੋ ਬੋਲਾ ਤਿਆਰ ਹੈ ਜੀ, ਬੱਚਾ ਮਗਰ ਬੱਚਾ, ਪਰਸੋਂ ਦੀ ਸੂਈ ਆ, ਜੇਰ ਡਨ ਆ, ਅੰਗ ਕਰੋਸ ਆ, ਫੈਟ ਆਊ ਚੰਗੀ, ਥਣ ਪੂਰਾ ਟੌਪ ਦਾ।
ਠੰਡੀ ਸੀਲ ਪੂਰੀ ਵੀਰੇ,
ਕਰ ਲਓ ਜੀ ਚੈੱਕ। ਸੱਤ ਕਿਲੋ ਬਾਈ ਦੇ ਘਰੋਂ ਮਿਲਕਿੰਗ ਕਰਕੇ ਕੋਈ ਵੀ ਵੀਰ ਲਿਜਾ ਸਕਦਾ, ਠੰਡੇ ਸੀਲ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਤੇ ਇਹਦੀ ਡਿਮਾਂਡ ਵੀ ਫੋਨ ਤੇ ਜੀ।
ਫੋਨ ਤੇ ਫੋਨ ਤੇ ਬਰਾੜ ਸਾਹਿਬ।
ਠੀਕ ਹੈ ਜੀ, ਡਿਮਾਂਡ ਇਹਦੀ ਵੀ ਫੋਨ ਤੇ, ਪਰ ਗਾਰੰਟੀ ਆਪਣੀ ਥਣਾਂ ਦੀ।
ਜੇ ਕਹੋਗੇ ਤਾਂ ਧਾਰਾ ਮਾਰ ਦਿੰਨੇ ਆ ਬੱਚਾ ਲਾ ਕੇ ਜੇ। ਹਾਂ ਤੇ ਆਪਣੀ ਗਾਰੰਟੀ ਆ, ਲੱਤ ਛੱਡਦੀ, ਭੂਰ ਛੱਟੇ ਦੀ।
ਬਸ ਇੱਥੋਂ ਪਾਸ ਕਰਕੇ ਲੈ ਜੇ ਵੀਰੇ।
ਹਾਂ ਹਾਂ ਵੀਰੇ, ਹਾਂ ਆਪਦੀ ਦੋ ਟਾਈਮ ਚਾਰ ਟਾਈਮ ਯਾਰ ਚਵਾਈ ਕਰਕੇ ਲੈ ਜਾਵੇ ਭਰਾ।
ਠੀਕ ਆ ਜੀ, ਗਾਰੰਟੀ ਹੈਗੀ ਆ ਭੂਰ ਛੁੱਟੇ ਦੀ, ਕਿਸੇ ਦਾ ਗੇੜਾ ਨਹੀਂ ਵੱਜਦਾ, ਪਰ ਇੱਥੋਂ ਪਾਸ ਕਰਕੇ ਲੈ ਜੇ ਕੋਈ ਵੀ।
ਬਿਲਕੁਲ ਜੀ, ਠੰਡੀ ਸੀਲ ਦੀ, ਲੱਤ ਛੱਡਦੀ, ਫੁੱਲ ਗਾਰੰਟੀ ਹੋ ਬਰਾੜ ਸਾਹਿਬ ਜੀ।
ਠੀਕ ਆ ਜੀ।
ਇਹ ਨਹੀਂ ਗੱਲ ਵੀ ਕਹਿਣ ਦੀਆਂ ਗੱਲਾਂ ਹੀ ਆ।
ਬਾਕੀ ਜਿਹਨੂੰ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ।
ਹਾਂਜੀ।
ਧੰਨਵਾਦ ਜੀ।